ਆਪਾਂ ਚੱਲਦੇ ਹਾਂ ਜੀ ਅੱਜ ਆਪਣੇ ਪਿੰਡ ਬਿਲਾਸਪੁਰ ਬਾਬਾ ਜੀਵਨ ਸਿੰਘ ਨਗਰ, ਜਿਹਨੂੰ ਧੱਕਾ ਬਸਤੀ ਵੀ ਕਹਿੰਦੇ ਆ, ਸਰਕਾਰੀ ਹਸਪਤਾਲ ਕੋਲੇ, ਜਿੱਥੇ ਸੂਬੇਦਾਰ ਮੇਜਰ ਸਰਦਾਰ ਅਮੋਲਕ ਸਿੰਘ, ਜਿਨ੍ਹਾਂ ਨੇ ਇੱਕ ਇਸ ਧਰਮਸ਼ਾਲਾ ਲਈ ਜੋ ਵਾਟਰ ਕੂਲਰ ਦਾਨ ਕੀਤਾ। ਆਪਾਂ ਤੁਹਾਨੂੰ ਦਿਖਾਉਣੇ ਆ ਇੱਥੋਂ ਦੀਆਂ ਤਸਵੀਰਾਂ। ਪਾਣੀ ਬਹੁਮੁੱਲਾ, ਪਾਣੀ ਦੀ ਕੀਮਤ ਜਾਣੋ, ਪਾਣੀ ਨੂੰ ਵਿਅਰਥ ਨਾ ਡੋਲੋ। ਆਪਾਂ ਕਰਦੇ ਹਾਂ ਇੱਥੇ ਗੱਲਬਾਤ, ਕਿਵੇਂ ਕਮੇਟੀ ਵਾਲਿਆਂ ਨੇ ਸੂਬੇਦਾਰ ਸਾਹਿਬ ਦਾ ਜੋ ਧੰਨਵਾਦ ਕੀਤਾ ਗਾ, ਜੋ ਬੜੀ ਮੁਸ਼ਕਲ ਸੀ, ਬਹੁਤ ਦੂਰੋਂ ਪਾਣੀ ਲੈ ਕੇ ਆਉਂਦੇ ਸੀਗੇ, ਸੂਏ ਕੋਲੋਂ ਪਾਣੀ ਕਹਿੰਦੇ ਲੈ ਕੇ ਆਉਣਾ ਪੈਂਦਾ ਸੀ ਸਾਨੂੰ। ਬਾਬਾ ਜੀਵਨ ਸਿੰਘ ਨਗਰ ਦੀ ਸਾਰੀ ਹੀ ਸਮੂਹ ਸੰਗਤ ਵੱਲੋਂ, ਮੈਂਬਰਾਂ ਵੱਲੋਂ ਇਹਨਾਂ ਦਾ, ਸੂਬੇਦਾਰ ਅਮੋਲਕ ਸਿੰਘ ਦਾ ਜੀ ਬਹੁਤ ਬਹੁਤ ਧੰਨਵਾਦ ਕੀਤਾ ਗਿਆ ਹੈ।
ਹਾਂਜੀ, ਧੰਨਵਾਦ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਉਪਰਾਲਾ ਕੀਤਾ ਗਾ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜੋ ਕਿ ਜਿਨ੍ਹਾਂ ਦੇ ਘਰ ਫਰਿੱਜਾਂ ਦੀ ਕਮੀ ਸੀਗੀ, ਜਿਨ੍ਹਾਂ ਦੇ ਪਾਣੀ ਵੱਲੋਂ ਬਹੁਤ ਸਮੱਸਿਆ ਸੀਗੀ ਸਾਨੂੰ ਠੰਡੇ ਦੀ, ਅਸੀਂ ਉਹ ਸੂਏ ਤੋਂ ਪਾਣੀ ਲੈ ਕੇ ਆਉਂਦੇ ਸੀਗੇ ਰੋਡ ਤੋਂ ਜੀ।
ਹਾਂ। ਹੂੰ।
ਸਾਡੇ ਜਵਾਕ ਜਾਂਦੇ ਸੀ ਰੋਡ ਦੇ ਵਿੱਚ, ਸਾਨੂੰ ਬੜੀ ਪਰੇਸ਼ਾਨੀ ਸੀ ਵੀ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਾ ਹੋ ਜਾਵੇ ਬੱਚਿਆਂ ਨੂੰ, ਵੀ ਸਾਨੂੰ ਜੋ ਪਾਣੀ ਦੀ ਸਮੱਸਿਆ ਸੀ, ਸੂਬੇ ਸਾਹਿਬ ਜੀ ਨੇ ਆ ਪਾਣੀ ਦੀ ਕੀਤੀ ਸੀ, ਸਾਡੀ ਮੰਗ ਪੂਰੀ ਕੀਤੀ ਆ ਜੋ ਅਸੀਂ ਇਹਨਾਂ ਨੂੰ ਕਿਹਾ ਸੀਗਾ ਜੀ।
ਹੂੰ। ਹੂੰ।
ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇੱਥੇ ਜੀ, ਜੋ ਕਿ ਵੱਡਾ ਉਪਰਾਲਾ ਕੀਤਾ ਜੀ। ਸਾਡੀ ਸਾਂਝੀ ਧਰਮਸ਼ਾਲਾ ਜੀ ਨਗਰ ਦੀ, ਇੱਥੇ ਜੋ ਵੀ ਕੋਈ ਪ੍ਰੋਗਰਾਮ ਹੁੰਦਾ, ਚਲੋ ਪ੍ਰੋਗਰਾਮ ਦੇ ਵਿੱਚ ਵਰਤੋਂ ਹੋ ਜੂ। ਤੇ ਬਾਕੀ ਆ ਘਰਾਂ ਦਾ ਜੀ, ਜਿਹੜੇ ਇੱਥੇ ਟੂਟੀ ਲੱਗੀ ਵੀ ਆ, ਘਰਾਂ ਨੂੰ ਲੋਕ ਪਾਣੀ ਲੈ ਕੇ ਜਾਂਦੇ ਆ ਜੀ।
ਹੂੰ। ਹੂੰ।
ਸਾਰੇ ਇਹੀ ਕਹਿੰਦੇ ਜੀ ਬਹੁਤ ਵਧੀਆ ਹੋਇਆ, ਧੰਨਵਾਦ ਕਰਦੇ ਆ ਸਾਰੇ ਨਗਰ ਵੀ ਜਿਹੜੇ ਵੀ ਘਰ ਇੱਥੋਂ ਪਾਣੀ ਲੈ ਕੇ ਜਾਂਦੇ ਆ, ਬਹੁਤ ਵੱਡਾ ਉਪਰਾਲਾ ਕੀਤਾ ਜੀ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ।
ਠੀਕ ਹੈ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੈਂਬਰ ਸਾਹਿਬ ਅਮੋਲਕ ਸਿੰਘ ਜੀ ਸੂਬੇਦਾਰ ਸਾਹਿਬ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਨੂੰ ਬਹੁਤ ਵਧੀਆ ਵਾਟਰ ਕੂਲਰ ਲਵਾ ਕੇ ਦਿੱਤਾ ਇੱਥੇ। ਅਸੀਂ ਇਹਨਾਂ ਦਾ ਤਹਿ ਦਿਲੋਂ ਸਾਰੀ ਬਸਤੀ ਵੱਲੋਂ, ਬਾਬਾ ਜੀਵਨ ਸਿੰਘ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਗਰੀਬ ਪੁਰਸ਼ਾਂ ਲਈ ਇਹ ਬਹੁਤ ਵਧੀਆ ਸਕੀਮ ਸੋਚੀ। ਸਾਨੂੰ ਇੱਥੋਂ ਚੱਲ ਕੇ ਰੋਡ ਉੱਪਰ ਜਾਣਾ ਪੈਂਦਾ ਸੀ, ਸਾਨੂੰ ਬਹੁਤ ਸਮੱਸਿਆ ਆਉਂਦੀ ਸੀ। ਇਹਨਾਂ ਨੇ ਸਾਡੀ ਸਮੱਸਿਆ ਦੂਰ ਕੀਤੀ ਆ। ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਬਾਬਾ ਜੀਵਨ ਸਿੰਘ ਜੀ ਦੀ ਨਗਰ ਬਸਤੀ ਵੱਲੋਂ ਅਸੀਂ ਸੂਬੇਦਾਰ ਸਾਹਿਬ ਅਮੋਲਕ ਸਿੰਘ ਜੀ ਸਾਬਕਾ ਮੈਂਬਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੰਕਲ ਜੀ, ਜਿਹੜਾ ਤੁਸੀਂ ਆਪਣੇ ਪਿੰਡ ਬਿਲਾਸਪੁਰ ਦੀ ਬਸਤੀ ਵਿੱਚ ਜੋ ਵਾਟਰ ਕੂਲਰ ਲਗਾਇਆ, ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਇਉਂ ਆ ਕਿ ਮੈਂ ਪਿੰਡ ਦੇ ਵਿੱਚ ਇੱਕ ਵਾਟਰ ਕੂਲਰ ਆਪਣੇ ਉੱਥੇ ਰਾਣੀ ਦੇ ਬੋਹੜ ਕੋਲੇ ਲਾਇਆ ਸੀ।
ਤੇ ਉਦੋਂ ਬਾਅਦ ਮੈਨੂੰ ਪਤਾ ਲੱਗਾ ਵੀ ਹਸਪਤਾਲ 'ਚ ਜਗ੍ਹਾ ਚਾਹੀਦੀ ਹੈ, ਹਸਪਤਾਲ 'ਚ ਤਾਂ ਆਰਓ ਲਵਾਇਆ। ਫਿਰ ਇੱਥੇ ਧੱਕਾ ਬਸਤੀ ਨੂੰ ਕੋਈ ਨਹੀਂ ਸੀ ਪੁੱਛਦਾ ਵੀ ਇਹਨਾਂ ਦਾ ਕੀ ਕਰਿਆ ਜਾਵੇ। ਔਰ ਇਸ ਬਸਤੀ ਦੇ ਨਾਲ ਮੇਰਾ ਲਗਾਓ ਸੀ ਸ਼ੁਰੂ ਤੋਂ ਹੀ, ਜਦੋਂ ਦੀ ਸਾਡੀ ਇੱਥੇ ਜ਼ਮੀਨ ਹੈ। ਮੈਨੂੰ ਮੇਰਾ ਇਹਨਾਂ ਨਾਲ ਪਿਆਰ ਸੀ, ਦਿਲੋਂ ਪਿਆਰ ਸੀ। ਮੈਂ ਆਪਦੇ ਪਰਿਵਾਰ ਨਾਲ ਰਾਏ ਕੀਤੀ ਵੀ ਆਪਾਂ ਇੱਕ ਧੱਕਾ ਬਸਤੀ ਦੇ ਵਿੱਚ ਇਹ ਵਾਟਰ ਕੂਲਰ ਜ਼ਰੂਰ ਲਵਾਈਏ। ਅਸੀਂ ਹੁਣ ਆਹ ਸ਼ਹੀਦਾਂ ਦੇ ਦਿਨ ਚੱਲਦੇ ਸੀ, ਗੁਰੂ ਅਰਜਨ ਦੇਵ ਜੀ ਦੇ ਨਾਂ ਤੇ ਸੀ ਇਹ ਇਹ ਦਾਨ ਕੀਤਾ।
ਠੀਕ ਹੈ ਜੀ।
ਸਿੱਧੀ
ਠੀਕ ਹੈ ਜੀ।
ਧੰਨਵਾਦ।
ਚਲੋ ਜੀ, ਬਹੁਤ ਬਹੁਤ ਵਧਾਈਆਂ।